ਹਲਕਾ ਫਿਲੌਰ ਦੇ ਪਿੰਡ ਅੱਟਾ, ਜੋ ਕਿ ਥਾਣਾ ਗੁਰਾਇਆ ਦੇ ਅਧੀਨ ਪੈਂਦਾ ਹੈ, ਇੱਥੋਂ ਦੇ ਪਿੰਡ ਅੱਟਾ ਦੀ ਇੱਕ ਵੀਡੀਓ ਕੱਲ੍ਹ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਤੀਆਂ ਦੇ ਤਿਉਹਾਰ ਦੀ ਅਰਦਾਸ ਕੀਤੀ ਗਈ ਸੀ। ਇਸ ਗੱਲ ਦਾ ਨੋਟਿਸ ਲੈਂਦੇ ਹੋਏ ਸਿੱਖ ਜਥੇਬੰਦੀਆਂ ਵੱਲੋਂ ਅੱਜ ਪਿੰਡ ਅੱਟਾ ਪਹੁੰਚ ਕੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਤੇ ਦਮਦਮੀ ਟਕਸਾਲ ਦੇ ਸਿੰਘ ਗਿਆਨੀ ਬਲਕਾਰ ਸਿੰਘ ਨੇ ਕਿਹਾ ਕਿ ਗ੍ਰੰਥੀ ਸਿੰਘ ਨੇ ਸੰਗਤਾਂ ਨੂੰ ਮਨਮਤ ਤੋਂ ਰੋਕਣਾ ਹੁੰਦਾ ਹੈ, ਪਰ ਇੱਥੇ ਲੱਚਰਪੁਣੇ ਦੀ ਅਰਦਾਸ ਕੀਤੀ ਗਈ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਉਨ੍ਹਾਂ ਨੇ ਕਿਹਾ ਕਿ ਪਿੰਡ ਦੀ ਪੰਚਾਇਤ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਮੰਨਿਆ ਹੈ ਕਿ ਅਜਿਹੀ ਕੁਤਾਹੀ ਮੁੜ ਕੇ ਪਿੰਡ ਵਿੱਚ ਨਹੀਂ ਹੋਵੇਗੀ ਅਤੇ ਗ੍ਰੰਥੀ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣੀ ਕੀਤੀ ਭੁੱਲ ਬਖਸ਼ਾਉਣਗੇ। ਦਸ਼ਮੇਸ਼ ਤਰਨਾ ਦਲ ਦੇ ਸਤੀਸ਼ ਸਿੰਘ ਫਗਵਾੜਾ ਨੇ ਕਿਹਾ ਕਿ ਪਿੰਡ ਵਿੱਚ ਤੀਆਂ ਦੇ ਨਾਮ ਤੇ ਕੀਤੀ ਜਾਂਦੀ ਮਨਮਤ ਵਿੱਚ ਅਰਦਾਸ ਕਰਕੇ ਸਿੱਖੀ ਸਿਧਾਂਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਕਾਰਨ ਸਿੱਖ ਸੰਗਤਾਂ ਵਿੱਚ ਬਹੁਤ ਰੋਸ ਹੈ। ਗ੍ਰੰਥੀ ਸਿੰਘ ਨੇ ਪੰਚਾਇਤ ਵਿੱਚ ਆਪਣੀ ਕੀਤੀ ਗਲਤੀ ਦੀ ਗ੍ਰੰਥੀ ਸਿੰਘ ਨੇ ਪੰਚਾਇਤ ਵਿੱਚ ਆਪਣੀ ਕੀਤੀ ਗਲਤੀ ਦੀ ਤੋਬਾ ਕੀਤੀ ਹੈ। ਉਨ੍ਹਾਂ ਨੇ ਕਿਹਾ ਕਿ ਆਸ ਹੈ ਬਾਕੀ ਸੰਗਤਾਂ ਨੂੰ ਵੀ ਇਸ ਤੋਂ ਸੇਧ ਲੈਣਗੀਆਂ। ਇਸ ਮੌਕੇ ਤੇ ਸਤਿਕਾਰ ਕਮੇਟੀ ਦੇ ਰਵਿੰਦਰ ਸਿੰਘ ਜੀ ਟਾਂਡਾ, ਦਸ਼ਮੇਸ਼ ਤਰਨਾ ਦਲ ਦੇ ਸਤੀਸ਼ ਸਿੰਘ ਫਗਵਾੜਾ ਤੋਂ ਇਲਾਵਾ ਇਲਾਕੇ ਦੀਆਂ ਸਿੱਖ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤੀਸ਼ ਸਿੰਘ ਖਾਲਸਾ, ਜ਼ਿਲ੍ਹਾ ਜਥੇਦਾਰ ਦਸ਼ਮੇਸ਼ ਤਰਨਾ ਦਲ। ਇੱਕ ਬੜੀ ਵੀਡੀਓ ਵਾਇਰਲ ਹੋਈ ਸੀ ਥੋੜ੍ਹੇ ਦਿਨ ਪਹਿਲਾਂ, ਜਿੱਥੇ ਕਿ ਪਿੰਡ ਅੱਟਾ ਦੇ ਵਿੱਚ ਇੱਕ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੀਆਂ ਦਾ ਤਿਉਹਾਰ ਮਨਾਉਂਦੇ ਆ, ਮਨਮਤੀਆਂ ਬਹੁਤ ਸਾਲਾਂ ਤੋਂ ਚੱਲ ਰਹੀਆਂ, ਕਰੀ ਜਾਣ, ਸਾਨੂੰ ਉਹਨਾਂ ਕੋਈ ਇਤਰਾਜ਼ ਨਹੀਂ, ਲੇਕਿਨ ਉਹ ਮਨਮਤੀਆਂ ਦੇ ਵਿੱਚ ਇੱਕ ਮਨਮਤੀ ਹੋਰ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਆਪਣੇ ਗੁਰਦੁਆਰੇ ਦੇ ਭਾਈ ਸਾਹਿਬ ਵੱਲੋਂ ਅਰਦਾਸ ਕਰਕੇ, ਜਿਹੜੀ ਕਿ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ। ਉਹਦਾ ਸਾਰੀ ਸਿੱਖ ਸੰਗਤ ਨੇ ਨੋਟਿਸ ਲਿਆ ਤੇ ਅੱਜ ਉਨੱਤੀ ਤਰੀਕ ਅਸੀਂ ਪਿੰਡ ਅੱਟਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਭਾਈ ਸਾਹਿਬ ਨੇ ਆਪਣੀ ਗਲਤੀ ਮੰਨੀ ਆ ਕਿ ਮੇਰੀ ਕੋਲ ਬਹੁਤ ਵੱਡੀ ਗਲਤੀ ਹੋਈ ਆ, ਇਹ ਗਲਤੀ ਹੋਣੀ ਨਹੀਂ ਸੀ ਚਾਹੀਦੀ। ਉਹਨਾਂ ਨੂੰ ਜੋ ਗੁਰਮਰਿਆਦਾ ਦੇ ਅ, ਅਨੁਸਾਰ ਅਸੀਂ ਉਹਨਾਂ ਨੂੰ ਸਜ਼ਾ ਲਾਈ ਆ ਤੇ ਹਫ਼ਤੇ ਦੇ ਵਿੱਚ ਉਹ ਅਕਾਲ ਤਖਤ ਤੇ ਪੇਸ਼ ਹੋਣਗੇ। ਜੋ ਸਜ਼ਾ ਨੂੰ ਇੱਥੇ ਲਾਈ ਆ, ਇਹ ਗੁਰੂ ਘਰ ਦੀ ਸੇਵਾ ਕਰਨਗੇ, ਜੋੜੇ ਸ- ਅ, ਜੋੜੇ ਦੀ ਸਫਾਈ ਕਰਨਗੇ, ਉਹ ਉਹਨਾਂ ਨੇ ਮੰਨਿਆ ਪਿੰਡ ਦੀ ਪੰਚਾਇਤ ਦੇ ਵਿੱਚ ਤੇ ਅੱਗੇ ਤੋਂ ਇਹੋ ਜਿਹੀਆਂ ਗੱਲਾਂ ਕਰਨ ਤੋਂ ਤੌਬਾ ਕੀਤੀ ਹੈ। ਉਮੀਦ ਕਰਦਾ ਕਿ ਇਸ ਗੱਲ ਤੋਂ ਬਾਕੀ ਲੋਕ ਵੀ ਸੇਧ ਲੈਣਗੇ। ਜਿਹੜੀਆਂ ਤੁਸੀਂ ਤਿਉਹਾਰ ਮਨਾਉਣੇ ਆ, ਜਿਹੜੇ ਕਿ ਮੁਗਲਾਂ ਦੇ ਟਾਈਮ ਤੇ ਚੱਲੇ ਆ ਰਹੇ, ਨਹੀਂ ਛੱਡਣੇ, ਮਨਾਈ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਗੁਰੂ ਘਰ ਨੂੰ ਉਹ ਤੋਂ ਵੱਖ ਰੱਖੋ। ਇਹੀ ਬੇਨਤੀਆਂ ਕਰਦਾ ਮੈਂ ਆਪ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਪਿੰਡ ਅੱਟਾ ਵਿਖੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਬਲਕਾਰ ਸਿੰਘ, ਵਿਦਿਆਰਥੀ ਦਮਦਮੀ ਟਕਸਾਲ।
ਅੱਜ ਪਹੁੰਚੇ ਹਾਂ ਜੀ ਪਿੰਡ ਅੱਟਾ ਵਿਖੇ, ਜਿੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜੋ ਗੁਰਦੁਆਰਾ ਰਵਿਦਾਸ ਮਹਾਰਾਜ ਜੀਆਂ ਦੇ ਗ੍ਰੰਥੀ ਸਾਹਿਬ ਨੇ ਲਾਗੇ ਜੰਝ ਘਰ ਹੈ ਤੇ ਜੰਝ ਘਰ ਦੇ ਵਿੱਚ ਖੜ੍ਹ ਕੇ ਛੋਟੀਆਂ ਬੇਟੀਆਂ ਕਹਿ ਲਓ ਜਾਂ ਬੀਬੀਆਂ ਭੈਣਾਂ ਕਹਿ ਲਓ, ਤੀਆਂ ਦਾ ਤਿਉਹਾਰ ਮਨਾ ਰਹੀਆਂ ਤੇ ਉੱਥੇ ਉਹਨਾਂ ਅਰਦਾਸ ਕੀਤੀ। ਤੇ ਇਹ ਵੀਡੀਓ ਜੋ ਸਾਡੇ ਕੋਲ ਪਹੁੰਚੀ ਤੇ ਇਸ ਗੱਲ ਦਾ ਸਾਨੂੰ ਬੜਾ ਦੁੱਖ ਲੱਗਾ ਕਿ ਯਾਰ ਇੱਕ ਗ੍ਰੰਥੀ ਸਾਹਿਬ ਤੋਂ ਲੋਕਾਂ ਨੇ ਸੇਧ ਲੈਣੀ ਹੁੰਦੀ ਆ ਤੇ ਗ੍ਰੰਥੀ ਸਾਹਿਬ ਵੀ ਲੱਚਰਪੁਣੇ ਦੀ ਅਰਦਾਸ ਕਰੇ ਤੇ ਗੱਲ ਸ਼ੋਭਦੀ ਨਹੀਂ। ਉਹਦੇ ਤਹਿਤ ਇੱਥੇ ਆਏ ਹਾਂ ਤੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਮਹੰਤ ਕਮਲ ਗਿਰੀ ਜੀ, ਕਮਲ ਕੁਮਾਰ ਜੀ, ਇਹਨਾਂ ਨੇ ਮੌਕੇ ਦੇ ਸਰਪੰਚਾਂ ਨੇ ਵਿਸ਼ਵਾਸ ਦਵਾਇਆ, ਪਿੰਡ ਦੀ ਪੰਚਾਇਤ ਨੇ ਔਰ ਸਾਰੀ ਸੰਗਤ ਨੇ ਵਿਸ਼ਵਾਸ ਦਵਾਇਆ ਵਾ ਕਿ ਅਗਾਂਹ ਤੋਂ ਕਦੇ ਵੀ ਇੱਦਾਂ ਦੀ ਕੁਤਾਹੀ ਨਹੀਂ ਹੋਏਗੀ।
ਕੁਮਾਰ ਜੀ, ਹਾਂਜੀ। ਹੂੰ।
ਸਾਡੇ ਨਾਲ ਪਹੁੰਚੇ ਆ ਸਤਿਕਾਰ ਕਮੇਟੀ ਦੇ ਸਰਦਾਰ ਰਵਿੰਦਰ ਸਿੰਘ ਜੀ ਟਾਂਡਾ ਤੋਂ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਧਰਨਾ ਦਲ ਦੇ ਜਥੇਦਾਰ ਸਤੀਸ਼ ਸਿੰਘ ਜੀ ਫਗਵਾੜਾ ਤੋਂ ਪਹੁੰਚੇ ਆ ਤੇ ਹੋਰ ਵੀ ਜਿੰਨੀ ਵੀ ਇੱਥੇ ਪਿੰਡ ਦੀ ਪੰਚਾਇਤ ਜਾਂ ਸੰਗਤ ਪਹੁੰਚੀ ਆ, ਸਾਰਿਆਂ ਦਾ ਧੰਨਵਾਦ ਆ। ਤੇ ਗ੍ਰੰਥੀ ਸਾਹਿਬ ਨੂੰ ਪਿੰਡ ਦੀ ਹਾਜ਼ਰੀ ਦੇ ਵਿੱਚ ਸਮ- ਅ, ਪੰਚਾਇਤ ਦੀ ਹਾਜ਼ਰੀ ਦੇ ਵਿੱਚ, ਸੰਗਤ ਦੀ ਹਾਜ਼ਰੀ ਦੇ ਵਿੱਚ ਪੰਜ ਦਿਨ ਦਾ ਸਮਾਂ ਦੇ ਕੇ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੀ ਇਹ ਬੇਨਤੀ ਕੀਤੀ ਆ ਤੇ ਉਹਨਾਂ ਨੇ ਕਿਹਾ ਜੀ ਠੀਕ ਹੈ, ਅਸੀਂ ਉੱਥੇ ਕੜਾਹ ਪ੍ਰਸ਼ਾਦੀ ਦੇ ਕਰਾ ਕੇ ਤੇ ਆਪਣੀ ਗਲਤੀ ਮੰਨਾਂਗੇ, ਅਗਾਂਹ ਕਦੇ ਇੱਦਾਂ ਦੀ ਗਲਤੀ ਨਹੀਂ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਤੁਸੀਂ ਪਿੰਡ ਅੱਟਾ ਵਿਖੇ ਆਏ ਆ, ਕਿਸ ਮਸਲੇ ਵਿੱਚ ਆਏ ਆ?
ਬਾਬਾ ਜੀ, ਇੱਥੇ ਇੱਕ ਵੀਡੀਓ ਬੜੀ ਵਾਇਰਲ ਹੁੰਦੀ ਪਈ ਸੀ ਕਿ ਇੱਕ ਗ੍ਰੰਥੀ ਸਿੰਘ ਵੱਲੋਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੀਆਂ ਦਾ ਤਿਉਹਾਰ ਦੀ ਅਰਦਾਸ ਕੀਤੀ ਗਈ ਸੰਗਤ ਨੂੰ ਨਾਲ ਲੈ ਕੇ ਜੀ। ਤੇ ਉਸ ਪਿੰਡ ਦੇ ਵਿੱਚ ਆ ਕੇ ਜੋ ਮਾਹੌਲ ਦੇਖਿਆ, ਸਾਨੂੰ ਸ਼ਰਮ ਵੀ ਬੜੀ ਆਉਂਦੀ ਹੈ ਕਿ ਗ੍ਰੰਥੀ ਸਿੰਘ ਹੁੰਦੇ ਹੋਏ ਵੀ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਹੀ ਨਹੀਂ। ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਹੈ ਕਿ ਆਪਣੇ ਨਗਰ ਦੀ, ਆਪਣੇ ਪੰਚਾਇਤ ਦੀ ਸੁੱਖ ਮੰਗਣੀ, ਠੀਕ ਹੈ ਜੀ। ਪਰ ਗ੍ਰੰਥੀ ਸਿੰਘ ਦਾ ਫਰਜ਼ ਬਣਦਾ ਸੀ ਇਸ ਪਿੰਡ ਨੂੰ ਤੀਆਂ ਦੇ ਤਿਉਹਾਰ ਬਾਰੇ ਦੱਸਣਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਤੀਆਂ ਦਾ ਕੋਈ ਤਿਉਹਾਰ ਨਹੀਂ ਹੁੰਦਾ ਜੀ। ਇਹ ਮੁਗਲਾਂ ਸਮਿਆਂ ਦਾ ਤੁਰਿਆ ਆਉਂਦਾ ਆ ਤੇ ਅੱਜ ਇਹਨੂੰ ਇੱਕ ਰੀਤ ਬਣਾ ਕੇ ਤੁਰੇ ਪਏ ਆ ਜੀ। ਉਸ ਸੰਬੰਧ ਵਿੱਚ ਗ੍ਰੰਥੀ ਸਿੰਘ ਨੇ ਮਾਫੀ ਮੰਗੀ ਹੈ ਜੀ, ਗਾਂਹ ਦੇ ਵਿੱਚ ਇੱਦਾਂ ਦੀ ਕੋਈ ਵੀ ਕੁਤਰਾਈ ਨਹੀਂ ਕਰੇਗਾ ਤੇ ਹੁਣ ਉਹਨੂੰ ਅਕਾਲ ਤਖਤ ਸਾਹਿਬ ਦੇ ਪੰਜ ਦਿਨ ਦਾ ਸਮਾਂ ਦਿੱਤਾ ਗਿਆ ਜੀ, ਉੱਥੇ ਜਾ ਕੇ ਆਪਣੀ ਭੁੱਲ ਬਖਸ਼ਾਵੇ।
ਵਾਹਿਗੁਰੂ ਜੀ ਕੀ ਫਤਿਹ। ਅ, ਸਾਡੇ ਪਿੰਡ ਅੱਟਾ ਦੇ ਵਿੱਚ ਅ, ਗਿਆਨੀ ਜੀ ਨੇ ਅਰਦਾਸ ਕੀਤੀ ਸੀ ਤੀਆਂ ਦੇ ਪ੍ਰੋਗਰਾਮ ਤੇ, ਜਿਹੜੀ ਉਹਨਾਂ ਨੂੰ ਨਹੀਂ ਸੀ ਕਰਨੀ ਚਾਹੀਦੀ। ਉਹਨਾਂ ਦੀ ਗਲਤੀ ਸੀ, ਉਹਨਾਂ ਨੇ ਆਪਣੀ ਗਲਤੀ ਦੀ ਮਾਫੀ ਮੰਗ ਲਈ ਪੰਚਾਇਤ ਕੋਲੋਂ, ਪਿੰਡ ਕੋਲੋਂ, ਅ, ਖਾਲਸਾ ਜੀ ਕੋ, ਸਾਰਿਆਂ ਕੋ ਮਾਫੀ ਮੰਗ ਲਈ ਆ। ਔਰ ਗਿਆਨੀ ਜੀ ਨੇ ਔਰ ਮੈਂ ਵੀ ਇਹ ਵਿਸ਼ਵਾਸ ਦਿਵਾਉਣਾ ਵੀ ਅੱਗੇ ਤੋਂ ਕੋਈ ਇਦਾਂ ਦੀ ਗਲਤੀ ਨਹੀਂ ਹੋਊਗੀ। ਜੋ ਬੋਲੇ ਸੋ ਨਿਹਾਲ।